ਅਕਾਲ pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਜਿਹੜੀ ਅਪੀਲ ਕਰਨੀ ਹੈ, ਬਹੁਤ ਜ਼ਰੂਰੀ ਅਪੀਲ ਇਹ ਹੈ ਕਿ ਬੁਰਜ ਟਹਿਲਦਾਸ ਵਿਖੇ ਜਿਹੜਾ ਬੰਨ੍ਹ ਆ ਉਹ ਕਾਫੀ ਕਮਜ਼ੋਰ ਹੋ ਚੁੱਕਾ ਤੇ ਉੱਥੇ ਸੇਵਾਦਾਰਾਂ ਦੀ ਵੀ ਕਮੀ ਹੈ। ਅਪੀਲ ਆਈ ਹੈ ਕਿ ਜਲਦ ਤੋਂ ਜਲਦ ਜਿਹੜੇ ਭਰਾ ਆ, ਨੌਜਵਾਨ ਆ, ਉਹ ਬੁਰਜ ਟਹਿਲਦਾਸ ਬੰਨ ਤੇ ਪਹੁੰਚੋ ਔਰ ਜਿਹੜੇ ਅ, ਬੋਰੇ ਰੇਤੇ ਦੇ ਉਹ ਵੀ ਲੈ ਕੇ ਪਹੁੰਚਣ। ਤਾਂ ਬੇਨਤੀ ਇੰਨੀ ਹੈ ਕਿ ਜਿਹੜੇ ਬੰਨ ਹੁਣ ਪੱਕੇ ਹੋ ਚੁੱਕੇ, ਜਿੱਥੇ ਬਹੁਤ ਸਾਰੇ ਸੇਵਾਦਾਰਾਂ ਦੀ ਆਮਦ ਪਹਿਲੇ ਹੋ ਚੁੱਕੀ ਹੈ, ਉਸ ਪਾਸਿਓਂ ਮਤਲਬ ਜੇ ਹੁਣ ਕਈ ਵੇਲੇ ਧੈਂਗੜਪੁਰ ਦਾ ਨਾਂ ਆਉਂਦਾ, ਪੰਦਰਾਵਲ ਦਾ ਨਾਮ ਆਉਂਦਾ, ਮੈਂ ਨਹੀਂ ਕਹਿੰਦਾ ਕਿ ਉਹ ਪੱਕੇ ਹੋ ਗਏ, ਉੱਥੇ ਜਾਣ ਦੀ ਲੋੜ ਨਹੀਂ, ਲੇਕਿਨ ਅਤਾ ਪਤਾ ਕਰਕੇ ਅਸੀਂ ਸੰਪਰਕ ਬਣਾ ਕੇ, ਤਾਲਮੇਲ ਬਣਾ ਕੇ ਦੇਖੀਏ ਕਿ ਕਿਹੜੇ ਪਾਸੇ ਜਾਣਾ, ਕਿਹੜੇ ਪਾਸੇ ਨਹੀਂ ਜਾਣਾ। ਮਤਲਬ ਜਿੱਥੇ ਆਲਰੇਡੀ ਸੌ, ਦੋ ਸੌ, ਢਾਈ ਸੌ, ਤਿੰਨ ਸੌ ਬੰਦਾ ਮੌਜੂਦ ਆ, ਉਹਦੀ ਜਗ੍ਹਾ ਜੇ ਆਪਾਂ ਨਵੀਂ ਜਗ੍ਹਾ ਜਿੱਥੇ ਬੰਨ ਕਮਜ਼ੋਰ ਹੈ ਉੱਧਰ ਚੱਲ ਜਾਈਏ ਤੇ ਜ਼ਿਆਦਾ ਬਿਹਤਰ ਹੈ। ਹੁਣ ਇਹ ਬੁਰਜ ਟਹਿਲਦਾਸ ਤੋਂ ਅਪੀਲ ਹੈ ਕਿ ਇੱਥੇ ਬੰਨ ਕਾਫੀ ਕਮਜ਼ੋਰ ਹੋ ਚੁੱਕਾ, ਮਿੱਟੀ ਦੇ ਬੋਰਿਆਂ ਦੀ ਜ਼ਰੂਰਤ ਹੈ, ਜਾਲ ਬੰਨਣ ਵਾਲਿਆਂ ਦੀ ਜ਼ਰੂਰਤ ਹੈ ਤੇ ਨਾਲ ਦੀ ਨਾਲ ਜ਼ਰੂਰਤ ਹੈ ਸੇਵਾਦਾਰ ਵੀਰਾਂ ਦੀ, ਕਿਉਂਕਿ ਸਾਡੇ ਸੇਵਾਦਾਰ ਜਿਹੜੇ ਭਰਾ ਨੇ, ਸੇਵਾ ਦਾ ਜਿਹੜਾ ਨਾਮ ਹੈ ਸਭ ਤੋਂ ਵੱਡਾ ਨਾਮ ਹੈ, ਕਿਉਂਕਿ ਸੇਵਾ ਨਿਸ਼ਫਲ ਹੁੰਦੀ ਹੈ। ਤੇ ਸਾਡੇ ਇਲਾਕੇ ਦੇ ਨੌਜਵਾਨਾਂ ਨੇ, ਬਜ਼ੁਰਗਾਂ ਨੇ, ਬੀਬੀਆਂ ਨੇ ਬਹੁਤ ਮਿਹਨਤ ਕੀਤੀ ਹੈ, ਉਹਨਾਂ ਦੀ ਸੱਚੀ ਸੇਵਾ ਨੂੰ ਸਲਾਮ ਹੈ। ਬੇਨਤੀ ਇੰਨੀ ਹੈ ਕਿ ਹੁਣ ਬੁਰਜ ਟਹਿਲਦਾਸ ਵੱਲ ਅ, ਜਿਹੜੇ ਭਰਾ ਜਾਣਾ ਚਾਹੁੰਦੇ, ਜਿਹੜੇ ਹਲੇ ਨਿਕਲੇ ਆ ਕਿ ਅਸੀਂ ਕਿਹੜੇ ਪਾਸੇ ਜਾਈਏ, ਸਮਝ ਨਹੀਂ ਸੀਗੀ ਪੈ ਰਹੀ ਕਿ ਕਿਹੜੇ ਪਾਸੇ ਜਾ ਕੇ ਸੇਵਾ ਨਿਭਾਈਏ, ਤਾਂ ਬੁਰਜ ਟਹਿਲਦਾਸ ਇਸ ਸਮੇਂ ਜ਼ਰੂਰਤ ਹੈ ਮਿੱਟੀ ਦੀ। ਤੁਸੀਂ ਚਾਹੇ ਟਰਾਲੀ ਲੈ ਕੇ ਜਾਓ, ਚਾਹੇ ਬੋਰੇ ਭਰ ਕੇ ਲੈ ਕੇ ਜਾਓ, ਆਪ ਜਾਓ ਤੇ ਜਾਲ ਬੰਨਣ ਵਾਲੇ ਜਿਹੜੇ ਆ ਉਹ ਜ਼ਰੂਰ ਆਮਦ ਕਰੋ ਬੁਰਜ ਟਹਿਲਦਾਸ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬੁਰਜ ਟਹਿਲਦਾਸ ਤੋਂ ਬੋਲ ਰਹੇ ਹਾਂ, ਜਿੱਥੇ ਕਿ ਪਾਣੀ ਦੀ ਦਰਿਆ ਨੇ ਬਹੁਤ ਜ਼ਿਆਦਾ ਢਾਹ ਲਾਈ ਹੋਈ ਹੈ ਔਰ ਬਿਲਕੁਲ ਬੰਨ੍ਹ ਦੇ ਨਾਲ ਆ ਗਿਆ। ਅਸੀਂ ਸਵੇਰ ਦੇ ਬਹੁਤ ਥੋੜੇ ਸੇਵਾਦਾਰ ਜਾਂ ਕਹਿ ਲਓ ਕਿ ਲੱਗੇ ਹੋਏ ਆ। ਸਾਨੂੰ ਆਲੇ ਦੁਆਲੇ ਪਿੰਡਾਂ ਦਾ ਸਾਥ ਚਾਹੀਦਾ ਕਿ ਸਾਡੇ ਪਿੰਡ ਵੀ ਹੋਰ ਪਿੰਡਾਂ ਵਾਲੇ ਜਿਹੜੇ ਆ ਨਾ ਹਾਲਾਤ ਬਣ ਜਾਣ। ਸੋ ਸਭ ਤੋਂ ਵੱਧ ਵੱਧ ਤੋਂ ਵੱਧ ਸਾਨੂੰ ਥੈਲੇ, ਮਿੱਟੀ ਤੇ ਸੇਵਾਦਾਰ ਚਾਹੀਦੇ ਆ। ਸਭ ਤੋਂ ਜਲਦੀ ਤੋਂ ਜਲਦੀ ਪਿੰਡ ਬੁਰਜ ਟਹਿਲਦਾਸ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਅਗਰ ਕਿਸੇ ਪਿੰਡ ਦੇ ਕੋਲ ਕਰੇਟ ਬਣਾਉਣ ਵਾਲੇ ਬੰਦੇ ਹੈਗੇ ਆ, ਅਸੀਂ ਉਹਨਾਂ ਨੂੰ ਪੇ ਵੀ ਕਰ ਦੇਵਾਂਗੇ ਜੋ ਉਹਨਾਂ ਦੀ ਮਿਹਨਤ ਹੋਊਗੀ, ਕਿ ਉਹ ਵੀ ਸਾਨੂੰ ਵੱਧ ਤੋਂ ਵੱਧ ਬੰਦੇ ਜਿਹੜੇ ਆ ਕਿ ਕਾਰੀਗਰ ਉਹ ਮੁਹੱਈਆ ਕਰਵਾਏ ਜਾਣ। ਸੋ ਆਪ ਸਭ ਨੂੰ ਇੱਕ ਵਾਰ ਫੇਰ ਬੇਨਤੀ ਆ ਕਿ ਪਿੰਡ ਬੁਰਜ ਟਹਿਲਦਾਸ ਵਿਖੇ ਵੱਧ ਤੋਂ ਵੱਧ ਸੇਵਾਦਾਰ, ਸੀਮੈਂਟ ਵਾਲੇ ਥੈਲੇ ਔਰ ਮਿੱਟੀ ਸਾਡੇ ਤੱਕ ਪਹੁੰਚਦੀ ਕੀਤੀ ਜਾਵੇ ਔਰ ਸੇਵਾਦਾਰਾਂ ਦੇ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਪਿੰਡ ਬੁਰਜ ਟਹਿਲਦਾਸ ਵਿਖੇ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਜਿਹੜੀ ਅਪੀਲ ਕਰਨੀ ਹੈ, ਬਹੁਤ ਜ਼ਰੂਰੀ ਅਪੀਲ ਇਹ ਹੈ ਕਿ ਬੁਰਜ ਟਹਿਲਦਾਸ ਵਿਖੇ ਜਿਹੜਾ ਬੰਨ੍ਹ ਆ ਉਹ ਕਾਫੀ ਕਮਜ਼ੋਰ ਹੋ ਚੁੱਕਾ ਤੇ ਉੱਥੇ ਸੇਵਾਦਾਰਾਂ ਦੀ ਵੀ ਕਮੀ ਹੈ। ਅਪੀਲ ਆਈ ਹੈ ਕਿ ਜਲਦ ਤੋਂ ਜਲਦ ਜਿਹੜੇ ਭਰਾ ਆ, ਨੌਜਵਾਨ ਆ, ਉਹ ਬੁਰਜ ਟਹਿਲਦਾਸ ਬੰਨ ਤੇ ਪਹੁੰਚੋ ਔਰ ਜਿਹੜੇ ਅ, ਬੋਰੇ ਰੇਤੇ ਦੇ ਉਹ ਵੀ ਲੈ ਕੇ ਪਹੁੰਚਣ। ਤਾਂ ਬੇਨਤੀ ਇੰਨੀ ਹੈ ਕਿ ਜਿਹੜੇ ਬੰਨ ਹੁਣ ਪੱਕੇ ਹੋ ਚੁੱਕੇ, ਜਿੱਥੇ ਬਹੁਤ ਸਾਰੇ ਸੇਵਾਦਾਰਾਂ ਦੀ ਆਮਦ ਪਹਿਲੇ ਹੋ ਚੁੱਕੀ ਹੈ, ਉਸ ਪਾਸਿਓਂ ਮਤਲਬ ਜੇ ਹੁਣ ਕਈ ਵੇਲੇ ਧੈਂਗੜਪੁਰ ਦਾ ਨਾਂ ਆਉਂਦਾ, ਪੰਦਰਾਵਲ ਦਾ ਨਾਮ ਆਉਂਦਾ, ਮੈਂ ਨਹੀਂ ਕਹਿੰਦਾ ਕਿ ਉਹ ਪੱਕੇ ਹੋ ਗਏ, ਉੱਥੇ ਜਾਣ ਦੀ ਲੋੜ ਨਹੀਂ, ਲੇਕਿਨ ਅਤਾ ਪਤਾ ਕਰਕੇ ਅਸੀਂ ਸੰਪਰਕ ਬਣਾ ਕੇ, ਤਾਲਮੇਲ ਬਣਾ ਕੇ ਦੇਖੀਏ ਕਿ ਕਿਹੜੇ ਪਾਸੇ ਜਾਣਾ, ਕਿਹੜੇ ਪਾਸੇ ਨਹੀਂ ਜਾਣਾ। ਮਤਲਬ ਜਿੱਥੇ ਆਲਰੇਡੀ ਸੌ, ਦੋ ਸੌ, ਢਾਈ ਸੌ, ਤਿੰਨ ਸੌ ਬੰਦਾ ਮੌਜੂਦ ਆ, ਉਹਦੀ ਜਗ੍ਹਾ ਜੇ ਆਪਾਂ ਨਵੀਂ ਜਗ੍ਹਾ ਜਿੱਥੇ ਬੰਨ ਕਮਜ਼ੋਰ ਹੈ ਉੱਧਰ ਚੱਲ ਜਾਈਏ ਤੇ ਜ਼ਿਆਦਾ ਬਿਹਤਰ ਹੈ। ਹੁਣ ਇਹ ਬੁਰਜ ਟਹਿਲਦਾਸ ਤੋਂ ਅਪੀਲ ਹੈ ਕਿ ਇੱਥੇ ਬੰਨ ਕਾਫੀ ਕਮਜ਼ੋਰ ਹੋ ਚੁੱਕਾ, ਮਿੱਟੀ ਦੇ ਬੋਰਿਆਂ ਦੀ ਜ਼ਰੂਰਤ ਹੈ, ਜਾਲ ਬੰਨਣ ਵਾਲਿਆਂ ਦੀ ਜ਼ਰੂਰਤ ਹੈ ਤੇ ਨਾਲ ਦੀ ਨਾਲ ਜ਼ਰੂਰਤ ਹੈ ਸੇਵਾਦਾਰ ਵੀਰਾਂ ਦੀ, ਕਿਉਂਕਿ ਸਾਡੇ ਸੇਵਾਦਾਰ ਜਿਹੜੇ ਭਰਾ ਨੇ, ਸੇਵਾ ਦਾ ਜਿਹੜਾ ਨਾਮ ਹੈ ਸਭ ਤੋਂ ਵੱਡਾ ਨਾਮ ਹੈ, ਕਿਉਂਕਿ ਸੇਵਾ ਨਿਸ਼ਫਲ ਹੁੰਦੀ ਹੈ। ਤੇ ਸਾਡੇ ਇਲਾਕੇ ਦੇ ਨੌਜਵਾਨਾਂ ਨੇ, ਬਜ਼ੁਰਗਾਂ ਨੇ, ਬੀਬੀਆਂ ਨੇ ਬਹੁਤ ਮਿਹਨਤ ਕੀਤੀ ਹੈ, ਉਹਨਾਂ ਦੀ ਸੱਚੀ ਸੇਵਾ ਨੂੰ ਸਲਾਮ ਹੈ। ਬੇਨਤੀ ਇੰਨੀ ਹੈ ਕਿ ਹੁਣ ਬੁਰਜ ਟਹਿਲਦਾਸ ਵੱਲ ਜਿਹੜੇ ਭਰਾ ਜਾਣਾ ਚਾਹੁੰਦੇ, ਜਿਹੜੇ ਹਲੇ ਨਿਕਲੇ ਆ ਕਿ ਅਸੀਂ ਕਿਹੜੇ ਪਾਸੇ ਜਾਈਏ, ਸਮਝ ਨਹੀਂ ਸੀਗੀ ਪੈ ਰਹੀ ਕਿ ਕਿਹੜੇ ਪਾਸੇ ਜਾ ਕੇ ਸੇਵਾ ਨਿਭਾਈਏ, ਤਾਂ ਬੁਰਜ ਟਹਿਲਦਾਸ ਇਸ ਸਮੇਂ ਜ਼ਰੂਰਤ ਹੈ ਮਿੱਟੀ ਦੀ। ਤੁਸੀਂ ਚਾਹੇ ਟਰਾਲੀ ਲੈ ਕੇ ਜਾਓ, ਚਾਹੇ ਬੋਰੇ ਭਰ ਕੇ ਲੈ ਕੇ ਜਾਓ, ਆਪ ਜਾਓ ਤੇ ਜਾਲ ਬੰਨਣ ਵਾਲੇ ਜਿਹੜੇ ਆ ਉਹ ਜ਼ਰੂਰ ਆਮਦ ਕਰੋ ਬੁਰਜ ਟਹਿਲਦਾਸ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬੁਰਜ ਟਹਿਲਦਾਸ ਤੋਂ ਬੋਲ ਰਹੇ ਹਾਂ, ਜਿੱਥੇ ਕਿ ਪਾਣੀ ਦੀ ਦਰਿਆ ਨੇ ਬਹੁਤ ਜ਼ਿਆਦਾ ਢਾਹ ਲਾਈ ਹੋਈ ਹੈ ਔਰ ਬਿਲਕੁਲ ਬੰਨ੍ਹ ਦੇ ਨਾਲ ਆ ਗਿਆ। ਅਸੀਂ ਸਵੇਰ ਦੇ ਬਹੁਤ ਥੋੜੇ ਸੇਵਾਦਾਰ ਜਾਂ ਕਹਿ ਲਓ ਕਿ ਲੱਗੇ ਹੋਏ ਆ। ਸਾਨੂੰ ਆਲੇ ਦੁਆਲੇ ਪਿੰਡਾਂ ਦਾ ਸਾਥ ਚਾਹੀਦਾ ਕਿ ਸਾਡੇ ਪਿੰਡ ਵੀ ਹੋਰ ਪਿੰਡਾਂ ਵਾਲੇ ਜਿਹੜੇ ਆ ਨਾ ਹਾਲਾਤ ਬਣ ਜਾਣ। ਸੋ ਸਭ ਤੋਂ ਵੱਧ ਵੱਧ ਤੋਂ ਵੱਧ ਸਾਨੂੰ ਥੈਲੇ, ਮਿੱਟੀ ਤੇ ਸੇਵਾਦਾਰ ਚਾਹੀਦੇ ਆ। ਸਭ ਤੋਂ ਜਲਦੀ ਤੋਂ ਜਲਦੀ ਪਿੰਡ ਬੁਰਜ ਟਹਿਲਦਾਸ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਅਗਰ ਕਿਸੇ ਪਿੰਡ ਦੇ ਕੋਲ ਕਰੇਟ ਬਣਾਉਣ ਵਾਲੇ ਬੰਦੇ ਹੈਗੇ ਆ, ਅਸੀਂ ਉਹਨਾਂ ਨੂੰ ਪੇ ਵੀ ਕਰ ਦੇਵਾਂਗੇ ਜੋ ਉਹਨਾਂ ਦੀ ਮਿਹਨਤ ਹੋਊਗੀ, ਕਿ ਉਹ ਵੀ ਸਾਨੂੰ ਵੱਧ ਤੋਂ ਵੱਧ ਬੰਦੇ ਜਿਹੜੇ ਆ ਕਿ ਕਾਰੀਗਰ ਉਹ ਮੁਹੱਈਆ ਕਰਵਾਏ ਜਾਣ। ਸੋ ਆਪ ਸਭ ਨੂੰ ਇੱਕ ਵਾਰ ਫੇਰ ਬੇਨਤੀ ਆ ਕਿ ਪਿੰਡ ਬੁਰਜ ਟਹਿਲਦਾਸ ਵਿਖੇ ਵੱਧ ਤੋਂ ਵੱਧ ਸੇਵਾਦਾਰ, ਸੀਮੈਂਟ ਵਾਲੇ ਥੈਲੇ ਔਰ ਮਿੱਟੀ ਸਾਡੇ ਤੱਕ ਪਹੁੰਚਦੀ ਕੀਤੀ ਜਾਵੇ ਔਰ ਸੇਵਾਦਾਰਾਂ ਦੇ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਪਿੰਡ ਬੁਰਜ ਟਹਿਲਦਾਸ ਵਿਖੇ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।